ਦਿੱਤਾ ਹੈਂ, ਵੱਧ ਗਿਆ। ਆਖਰ ਉਹ ਗੁੱਸਾ ਪਹਿਲਾਂ ਤਾਂ ਤਪਸ਼ ਵਿੱਚ ਆਇਆ, ਫਿਰ ਤਪਸ਼ ਵੱਧਦੀ ਗਈ, ਅਗਨੀ ਬਣ ਗਈ, ਫਿਰ ਅੱਗ ਲੱਗ ਗਈ, ਫਿਰ ਰਿਸ਼ਤੇ ਜਲ ਗਏ, ਸੰਬੰਧ ਜਲ ਗਏ, ਸਤਿਕਾਰ ਜਲ ਗਿਆ, ਪਿਆਰ ਜਲ ਗਿਆ। ਇੱਥੋਂ ਤੱਕ ਪਹੁੰਚ ਗਿਆ ਗੁੱਸਾ। ਸੰਬੰਧ ਜਲ ਗਏ, ਰਿਸ਼ਤੇ ਜਲ ਗਏ, ਸਤਿਕਾਰ ਜਲ ਗਿਆ। ਫਿਰ ਇੱਥੋਂ ਤੱਕ ਕਿ ਪਤਾ ਹੀ ਨਹੀਂ ਲੱਗਿਆ। ਸ਼ਾਸਤਰਾਂ ਨੇ ਤਾਂ ਇਹ ਕਹਿ ਦਿੱਤਾ ਹੈ ਕਿ ਕ੍ਰੋਧ ਗਿਆਨ ਨੂੰ ਵੀ ਜਲਾ ਦਿੰਦਾ ਹੈ। ਜਿੱਥੇ ਰਿਸ਼ਤੇ ਜਲਾਏ, ਸੰਬੰਧ ਜਲਾਏ, ਪਿਆਰ ਜਲਾਇਆ, ਸਤਿਕਾਰ ਜਲਾਇਆ, ਤੇ ਉੱਥੇ ਗਿਆਨ ਵੀ ਜਲਾ ਦਿੱਤਾ। ਕ੍ਰੋਧ ਗਿਆਨ ਨੂੰ ਹਿਰ ਲੈਂਦਾ ਹੈ, ਸ਼ਾਸਤਰਾਂ ਦਾ ਕਥਨ ਹੈ। ਕ੍ਰੋਧ ਗਿਆਨ ਨੂੰ ਚੁਰਾਉਂਦਾ ਹੈ। ਕ੍ਰੋਧ ਤੁਹਾਡੀ ਮਿੱਠੀ ਪਿਆਰੀ ਸ਼ਖਸੀਅਤ ਨੂੰ ਵੀ ਚੁਰਾਉਂਦਾ ਹੈ। ਤੁਹਾਨੂੰ ਕ੍ਰੋਧ ਤੁਹਾਨੂੰ ਮਿੱਠਿਆਂ ਨਹੀਂ ਰਹਿਣ ਦਿੰਦਾ, ਕ੍ਰੋਧ ਫਿੱਕਿਆਂ ਕਰ ਦਿੰਦਾ ਹੈ, ਕ੍ਰੋਧ ਕੌੜਿਆਂ ਕਰ ਦਿੰਦਾ ਹੈ। ਤੁਹਾਡੀ ਸ਼ਖਸੀਅਤ ਨੂੰ ਕ੍ਰੋਧ ਕੌੜਾ ਕਰ ਦਿੰਦਾ ਹੈ, ਕ੍ਰੋਧ ਫਿੱਕਾ ਕਰ ਦਿੰਦਾ ਹੈ। ਇਹ ਮੇਰੇ ਗੁਰੂ ਨਾਨਕ ਸਾਹਿਬ ਕਹਿੰਦੇ, ਨਾਨਕ ਫਿੱਕੈ ਬੋਲਿਐ ਤਨ ਮਨ ਕਹਿ ਦਿਓ। ਹਾਂ, ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ। ਤੇ ਕਹਿੰਦੇ ਨੇ ਫਿੱਕੋ ਫਿੱਕਾ ਸਦੀਐ, ਉਹਨੂੰ ਲੋਕ ਫਿੱਕਾ ਹੀ ਬੁਲਾਉਣ ਲੱਗ ਪੈਂਦੇ ਨੇ। ਆ ਪਿੱਛੇ ਜੇ ਇੱਕ ਦਿਨ ਵਿਚਾਰ ਹੋ ਰਹੀ ਸੀ, ਆ ਪੰਜਾਬ ਦੇ ਪਿੰਡਾਂ ਵਿੱਚ ਤਕਰੀਬਨ ਹਰ ਪਿੰਡ ਵਿੱਚ ਇੱਕ ਘਰ ਦਾ ਨਾਮ ਜ਼ਰੂਰ ਹੋਵੇਗਾ ਕੌੜੇ, ਕੌੜਿਆਂ ਦੇ। ਪਿੰਡਾਂ ਵਿੱਚ ਇੱਕ ਢੰਗ ਹੈ, ਬਰਾਦਰੀਆਂ ਦਾ, ਪਰਿਵਾਰਾਂ ਦਾ ਨਾਮ ਪੈ ਜਾਂਦਾ ਹੈ। ਹਰ ਪਿੰਡ ਵਿੱਚ ਤਕਰੀਬਨ ਕਿਸਾਨਾਂ ਦੇ ਪਰਿਵਾਰਾਂ 'ਚ ਮੇਰਾ ਖਿਆਲ ਹੈ ਕੋਈ ਪਿੰਡ ਭਾਵੇਂ ਬਚਿਆ ਹੋਵੇ, ਨਹੀਂ ਤਾਂ ਹਰ ਪਿੰਡ ਵਿੱਚ ਇੱਕ ਪਰਿਵਾਰ ਬਰਾਦਰੀ ਦਾ ਨਾਮ ਕੌੜੇ। ਉਹਨਾਂ ਦੇ ਘਰ ਜਾ ਕੇ ਪੁੱਛ ਲਿਓ, ਕੌੜੇ ਕਿਉਂ ਪਿਆ ਇਹ ਨਾਮ ਤੁਹਾਡਾ, ਕੌੜੇ ਕਿਉਂ, ਕੌੜੇ ਕਿਉਂ? ਆਖਰ ਗੱਲ ਨਿਕਲੇਗੀ ਕਿ ਉਹਨਾਂ ਦੇ ਕਿਸੇ ਪੁਸ਼ਤ ਵਿੱਚ ਬਜ਼ੁਰਗ ਬੜੇ ਕੌੜੇ ਸੀ, ਜਿਹਦੇ ਨਾਲ ਵੀ ਬੋਲਦੇ ਕੌੜਾ ਬੋਲਦੇ, ਉਹਦਾ ਨਾਮ ਕੌੜੇ ਪੈ ਗਿਆ। ਤੋ ਫਿੱਕੋ ਫਿੱਕਾ ਸਦੀਐ, ਉਹਨਾਂ ਨੂੰ ਸੱਦਣ ਵੀ ਉਵੇਂ ਲੱਗ ਪੈਂਦੇ ਨੇ ਲੋਕ। ਫਿੱਕੋ ਫਿੱਕਾ ਸਦੀਐ, ਫਿੱਕੇ ਫਿੱਕੀ ਸੋਏ, ਫਿੱਕੇ ਦੀ ਫਿੱਕੀ ਸੋਏ ਹੋ ਜਾਂਦੀ ਹੈ। ਤੇ ਗੁਰੂ ਸਾਹਿਬ ਕਹਿੰਦੇ ਮੈਂ ਗੱਲ ਹੀ ਮੁਕਾਵਾਂ, ਫਿੱਕਾ ਦਰਗਹਿ ਸੱਟੀਐ, ਦਰਗਾਹ ਚੋਂ ਵੀ ਸੁੱਟਿਆ ਜਾਂਦਾ ਹੈ। ਕਿਉਂਕਿ ਜਿਹੜੇ ਪਰਮਾਤਮਾ ਨਾਲ ਮਿਲਾਪ ਹੋਣਾ ਸੀ ਤੇ ਜਿਹੜੇ ਪਰਮਾਤਮਾ ਰੂਪ ਵਿੱਚ ਇਸ ਆਤਮਾ ਨੇ ਮਿਲ ਕੇ ਅਭੇਦ ਹੋਣਾ ਸੀ, ਉਹ ਤਾਂ ਮਿੱਠਾ ਹੈ। ਮਿੱਠੇ ਨਾਲ ਫਿੱਕੇ ਦਾ ਮੇਲ ਕਿਵੇਂ ਹੋਵੇ? ਮਿੱਠੇ ਨਾਲ ਕੌੜੇ ਦਾ ਮਿਲਾਪ ਕਿਵੇਂ ਹੋਵੇ? ਜਿਹਦੀ ਫਿੱਕੀ ਸੋਏ ਹੈ, ਮਿੱਠੇ ਨਾਲ ਤਾਲਮੇਲ ਕਿਵੇਂ ਬੈਠੇ? ਉਹ ਤਾਂ ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ, ਉਹ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨਾ ਜਾਣੇ। ਉਹ ਕਹਿੰਦੇ ਜਾਣਦਾ ਹੀ ਨਹੀਂ, ਜਿਵੇਂ ਉਹ ਕੌੜਾ ਬੋਲ ਜਾਣਦਾ ਹੀ ਨਹੀਂ, ਉਹ ਕਦੇ ਵੀ ਨਹੀਂ ਕੌੜਾ ਹੁੰਦਾ। ਔਗਣ ਵੀ ਦੇਖਦਾ ਤਾਂ ਵੀ ਨਹੀਂ ਕੌੜਾ ਹੁੰਦਾ, ਗੁਨਾਹ ਦੇਖਦਾ ਤਾਂ ਵੀ ਕੌੜਾ ਨਹੀਂ ਹੁੰਦਾ। ਕੌੜਾ ਬੋਲ ਨਾ ਜਾਣੇ, ਕਿਉਂਕਿ ਪੂਰਨ ਭਗਵਾਨ ਹੈ। ਔਗਣ ਕੋ ਨਾ ਚਿਤਾਰੇ, ਉਹ ਔਗਣ ਨਹੀਂ ਚਿਤਾਰਦਾ। ਹਾਂ, ਗੱਲ ਇੱਥੋਂ ਚੱਲੀ ਸੀ ਕਿ ਕ੍ਰੋਧ ਕ੍ਰੋਧ ਨੂੰ ਵਧਾਉਂਦਾ ਹੈ, ਪਰ ਅਸੀਂ ਕੀ ਕਰਦੇ ਹਾਂ? ਜੇ ਕਿਸੇ ਨੇ ਗੁੱਸਾ ਕੀਤਾ, ਸਾਹਮਣਿਓਂ ਜ਼ਿਆਦਾ ਗੁੱਸਾ, ਉਹ ਤਪਸ਼, ਉਹ ਹੋਰ ਗੁੱਸਾ ਕਰੇਗਾ, ਹੋਰ ਗੁੱਸਾ, ਉਹ ਅੱਗ ਬਣ ਜਾਂਦੀ, ਭਾਂਬੜ ਮੱਚ ਪੈਂਦੇ ਨੇ। ਕ੍ਰੋਧ ਦੀ ਵੀ ਅਗਨੀ ਮੰਨੀ ਹੈ ਸ਼ਾਸਤਰਾਂ ਨੇ, ਕ੍ਰੋਧ ਅਗਨ। ਤੋ ਈਰਸ਼ਾ ਦੇ ਅੰਸ਼ ਵਿੱਚੋਂ ਥੋੜਾ ਕ੍ਰੋਧ ਵੀ ਨਿਕਲਿਆ, ਗੁੱਸਾ ਵੀ ਨਿਕਲਿਆ। ਹੁਣ ਕਿਸੇ ਦੇ ਘਰ ਅੱਗ ਲੱਗੀ ਹੋਵੇ, ਇੱਕ ਸਵਾਲ ਹੈ, ਕਿਸੇ ਦੇ ਘਰ ਅੱਗ ਲੱਗ ਜਾਏ, ਤੁਸੀਂ ਆਪਣੇ ਘਰੋਂ ਅੱਗ ਲੈ ਕੇ ਜਾਓਗੇ? ਹੈਂ? ਕੀ ਲੈ ਕੇ ਜਾਓਗੇ? ਸਿੱਧੀ ਜਿਹੀ ਗੱਲ ਹੈ, ਜੇ ਪੜੋਸ ਵਿੱਚ ਅੱਗ ਲੱਗ ਜਾਏ, ਕੋਈ ਵੀ ਬੰਦਾ ਆਪਣੇ ਘਰੋਂ ਗੈਸ ਬਾਲ ਕੇ, ਚੁੱਲ੍ਹਾ ਬਾਲ ਕੇ ਅੰਗਾਰ ਨਹੀਂ ਲੈ ਕੇ ਜਾਂਦਾ। ਕੀ ਲੈ ਕੇ ਜਾਂਦਾ? ਪਾਣੀ। ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਪਾਣੀ ਪਾ ਦਿੱਤਾ ਬਾਬਾ ਸ਼੍ਰੀ ਚੰਦ ਜੀ ਦੀ ਅਗਨੀ ਤੇ।
ਧੰਨ ਗੁਰੂ ਰਾਮਦਾਸ ਪਾਤਸ਼ਾਹ ਕੀ ਤਰੀਕਾ ਵਰਤ ਰਹੇ ਨੇ? ਕਿਉਂਕਿ ਗੁਰੂ ਹੈ, ਇਹ ਗੁਰੂ ਹੈ, ਉਹ ਵੱਡੇ ਨੇ, ਉਹਨਾਂ ਦੀ ਵਡਿਆਈ ਹੈ, ਤਪੀਸ਼ਵਰ ਨੇ, ਜਪੀ ਨੇ, ਤਪੀ ਨੇ, ਧਿਆਨੀ ਨੇ, ਸਭ ਕੁਛ ਹੈ। ਪਰ ਗੁਰੂ ਰਾਮਦਾਸ ਪਾਤਸ਼ਾਹ ਗੁਰੂ ਨੇ, ਗੁਰੂ ਨੇ ਗੁਰੂ ਵਾਲਾ ਕੰਮ ਕਰਨਾ ਹੈ, ਤਪੀਸ਼ਰਾਂ ਨੇ ਤਪੀਸ਼ਰ ਵਾਲਾ ਕੰਮ ਕਰਨਾ ਹੈ। ਗੁਰੂ ਨੇ ਗੁਰੂ ਵਾਲਾ ਕੰਮ ਕੀਤਾ ਹੈ ਤੇ ਤਪੀਸ਼ਰ ਨੇ ਤਪੀਸ਼ਰ ਵਾਲਾ ਕੰਮ ਕੀਤਾ। ਤਪ ਤਾਂ ਕਰ ਕਰਕੇ ਦਿਲ ਤਪਿਆ ਹੀ ਹੋਇਆ, ਸੰਸਾਰ ਤੋਂ ਵੀ ਬਿਮੁਖ ਨੇ, ਸੰਸਾਰ ਦੀ ਵੀ ਪਰਵਾਹ ਕੋਈ ਨਹੀਂ। ਬਾਬਾ ਸ਼੍ਰੀ ਚੰਦ ਕਹਿੰਦੇ ਹੋਏਗਾ ਸੰਸਾਰ, ਤਾਕਤਾਂ ਨੇ ਪਾਸ, ਤਪੀਸ਼ਵਰ ਨੇ, ਪਰ ਗੁਰੂ ਹੈ, ਉਹ ਗੁਰੂ ਹੈ। ਗੁਰੂ ਨੇ ਉਸ ਅਗਨੀ ਨੂੰ ਕਿਵੇਂ ਠੰਡਾ ਕੀਤਾ? ਨਿਮਰਤਾ ਦੀ ਅੱਗ ਨਾਲ, ਨਿਮਰਤਾ, ਨਿਮਰਤਾ ਦੇ ਪਾਣੀ ਨਾਲ, ਨਿਮਰਤਾ ਦੇ ਅੰਮ੍ਰਿਤ ਨਾਲ, ਨਿਮਰਤਾ ਦੇ ਜਲ ਨਾਲ, ਨਿਮਰਤਾ ਦੀ ਠੰਡਕ ਨਾਲ ਉਸ ਅੱਗ ਨੂੰ ਕਹਿੰਦੇ ਮਹਾਰਾਜ ਪਹਿਲਾਂ ਤਾਂ ਗਲ ਵਿੱਚ ਪੱਲਾ ਪਾਇਆ, ਹੱਥ ਜੋੜੇ, ਉਧਰਲੇ ਕ੍ਰੋਧ ਨਾਲ ਇਧਰੋਂ ਕ੍ਰੋਧ ਨਹੀਂ ਜਾਗਿਆ, ਉਧਰਲੇ ਕ੍ਰੋਧ ਨਾਲ। ਹੁਣ ਕੋਈ ਪਾਗਲ ਹੈ ਤੇ ਡਾਕਟਰ ਨੂੰ ਕੁਛ ਬੋਲੀ ਜਾ ਰਿਹਾ ਹੈ, ਤੇ ਜੇ ਡਾਕਟਰ ਵੀ ਅੱਗੋਂ ਹੱਥ ਚੁੱਕ ਲਵੇ ਤੇ ਇਹਦਾ ਮਤਲਬ ਡਾਕਟਰ ਵੱਡਾ ਪਾਗਲ ਹੋਇਆ ਹੈ। ਜੇ ਪਾਗਲ ਪਾਗਲ ਨੂੰ ਘਰ ਵਾਲੇ ਲੈ ਗਏ ਡਾਕਟਰ ਕੋਲ, ਉਹ ਪਾਗਲ ਹੈ, ਉਹ ਡਾਕਟਰ ਨੂੰ ਵੀ ਬੋਲ ਰਿਹਾ, ਉਹ ਤਾਂ ਘਰ ਵਾਲੀ ਨੂੰ ਵੀ ਬੋਲ ਰਿਹਾ ਸੀ, ਉਹ ਭਰਾ ਨੂੰ ਵੀ ਬੋਲ ਰਿਹਾ ਸੀ, ਉਹ ਪਿਤਾ ਨੂੰ ਵੀ ਬੋਲ ਰਿਹਾ ਸੀ, ਉਹ ਪੜੋਸੀਆਂ ਨੂੰ ਵੀ ਬੋਲ ਰਿਹਾ ਸੀ, ਉਹਨੇ ਡਾਕਟਰ ਨੂੰ ਵੀ ਬੋਲਿਆ। ਤੇ ਜੇ ਡਾਕਟਰ ਡਾਕਟਰ ਨਹੀਂ ਹੈ, ਉਹ ਉਹਦੇ ਗਲੇ ਪੈ ਜਾਏਗਾ ਜਾਂ ਕਹਿ ਦੇਗਾ ਇਹਨੂੰ ਲੈ ਜਾਓ, ਲੈ ਜਾਓ। ਨਹੀਂ, ਡਾਕਟਰ ਉਹਦੇ ਦਿਮਾਗ ਨੂੰ ਸ਼ਾਂਤ ਕਰੇਗਾ, ਸ਼ਾਂਤ ਕਰੇਗਾ, ਬਿਲਕੁਲ ਸ਼ਾਂਤ ਕਰ ਦੇਗਾ। ਮੈਂ ਨਾਮ ਤਾਂ ਨਹੀਂ ਲੈਣਾ, ਵੱਡੇ nanaksar ਤੋਂ ਇੱਕ ਵਾਰ ਅਸੀਂ ਲੁਧਿਆਣੇ ਡਾਕਟਰ ਰਾਜੀਵ ਗੁਪਤਾ ਦੇ ਕੋਲ ਕਿਸੇ ਸਿੰਘ ਨੂੰ ਲੈ ਕੇ ਆਏ। ਉਹ ਬਹੁਤ ਬੋਲ ਰਹੇ ਸੀ, ਬਹੁਤ ਬੋਲ ਰਹੇ ਸੀ, ਵੱਡੇ ਮਹਾਂਪੁਰਸ਼ਾਂ ਨੂੰ ਵੀ ਬੋਲੇ। ਉਹਨਾਂ ਨੇ ਦਾਸ ਨੂੰ ਬੁਲਾਇਆ ਕਮਰੇ 'ਚ, ਅਸੀਂ ਉਹਨੂੰ ਲੈ ਕੇ ਗੱਡੀ ਵਿੱਚ ਗਏ ਉਹਦੇ ਪਾਸ ਡਾਕਟਰ ਦੇ।
ਉਹਨੂੰ ਸਮਝਾ ਦਿੱਤੀ ਗੱਲ, ਡਾਕਟਰ ਨੂੰ ਪਹਿਲਾਂ ਕਹਿ ਦਿੱਤਾ। ਉਹ ਕਹਿੰਦਾ ਜੀ ਇਹ ਹੁਣ ਕੰਮ ਮੇਰਾ ਹੈ, ਜੋ ਮੈਨੂੰ ਤੁਸੀਂ ਸਮਝਾ ਰਹੇ ਹੋ ਨਾ, ਇਹ ਕੰਮ ਮੇਰਾ ਹੈ, ਮੈਨੂੰ ਪਤਾ ਮੇਰੇ ਕੋਲ ਕਿਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ। ਉਹਨੇ ਪਹਿਲਾਂ ਤਾਂ ਸਾਡਾ ਟੈਸਟ ਲੈਣਾ ਸ਼ੁਰੂ ਕੀਤਾ ਉਹਦੇ ਸਾਹਮਣੇ ਕਿ ਇਹ ਬਿਮਾਰ ਨੇ ਤੇ ਤੁਸੀਂ ਚੰਗਾ ਕੀਤਾ ਇਹਨਾਂ ਨੂੰ ਲੈ ਆਏ ਹੋ, ਮੇਰਾ ਨਾਮ ਲੈ ਕੇ ਕਹਿਣ ਲੱਗਿਆ। ਉਸਨੂੰ ਇਹ ਕਿਹਾ ਕਿ ਤੁਸੀਂ ਬਹੁਤ ਚੰਗਾ ਕੀਤਾ ਇਹਨਾਂ ਨੂੰ ਲੈ ਆਏ ਹੋ, ਤੇ ਬਹੁਤ ਜ਼ਿਆਦਾ ਢਿੱਲੇ ਨੇ, ਬਹੁਤ ਤਕਲੀਫ ਹੈ। ਉਹ ਉਹਦਾ ਥੋੜ੍ਹਾ ਸ਼ੌਕ ਹੋਇਆ, ਉਹਨੂੰ ਕਹਿੰਦਾ ਅੱਛਾ ਫਿਰ ਅਸੀਂ ਚੰਗਾ ਕੀਤਾ? ਕਹਿੰਦੇ ਹਾਂ। ਫਿਰ ਉਹ ਸਾਡੀ ਥੋੜ੍ਹੀ ਜਿਹੀ ਪਹਿਲਾਂ ਪਲੈਨਿੰਗ ਹੋ ਚੁੱਕੀ ਸੀ ਮੇਰੀ ਤੇ ਡਾਕਟਰ ਸਾਹਿਬ ਦੀ। ਜਦੋਂ ਮੇਰਾ ਟੈਸਟ ਕਰ ਚੁੱਕੇ, ਕਈ ਤਰ੍ਹਾਂ ਦੇ ਡਰਾਮੇ ਕੀਤੇ ਉਹਨਾਂ ਨੇ, ਮੈਨੂੰ ਚੈੱਕ ਕਰਨ ਲੱਗਿਆ। ਬਾਅਦ ਵਿੱਚ ਉਹਨਾਂ ਸੰਤੁਸ਼ਟੀ ਹੋ ਗਈ ਵੀ ਅਸੀਂ ਇਹਨੂੰ ਲੈ ਕੇ ਆਏ ਹਾਂ, ਅਸੀਂ ਇਸ ਨੂੰ ਲੈ ਕੇ ਆਏ। ਬਾਅਦ ਵਿੱਚ ਮੈਂ ਕਿਹਾ ਡਾਕਟਰ ਸਾਹਿਬ ਇਹ ਗੁਰਮੁਖ ਪਿਆਰੇ ਥੋੜ੍ਹਾ ਢਿੱਲੇ ਸੀ, ਇਹਨਾਂ ਨੂੰ ਵੀ ਚੈੱਕ ਕਰ ਲਓ, ਮੈਨੂੰ ਤਾਂ ਕੀਤਾ ਹੀ ਹੈ, ਇਹਨਾਂ ਨੂੰ ਵੀ ਕਰ ਲਓ। ਕਹਿੰਦੇ ਹਾਂ ਹਾਂ ਮੈਂ ਮੈਨੂੰ ਚੈੱਕ ਕਰ ਲਓ, ਮੈਨੂੰ ਚੈੱਕ ਕਰ ਲਓ। ਤੇ ਪਹਿਲਾਂ ਉਹ ਡਾਕਟਰ ਨੂੰ ਵੀ ਬੋਲ ਰਹੇ ਸੀ, ਮੈਨੂੰ ਵੀ ਬੋਲ ਰਹੇ ਸੀ, ਹੋਰ ਜਿਹੜੇ ਦੋ ਸਿੰਘ ਨਾਲ ਸੀ ਉਹਨਾਂ ਨੂੰ ਵੀ ਬੋਲ ਰਹੇ ਸੀ। ਤਰੀਕੇ ਨਾਲ ਡਾਕਟਰ ਨੇ, ਹੁਣ ਜੇ ਡਾਕਟਰ ਗਿਆ ਨੂੰ ਬੋਲਣ ਲੱਗ ਪੈਂਦਾ ਕਿ ਇਹ ਮੈਨੂੰ ਬੋਲਣ ਵਾਲਾ ਬੰਦਾ ਲੈ ਆਂਦਾ, ਤਾਂ ਇਹ ਸਾਰਾ ਕੁਛ ਪਾਗਲਪਨ ਹੈ ਜੋ ਹੋ ਰਿਹਾ ਹੈ। ਪਹਿਲਾਂ ਕੋਈ ਬੋਲਦਾ ਹੈ, ਫਿਰ ਉਸ ਦਾ ਜਵਾਬ ਕੋਈ ਦਿੰਦਾ ਹੈ, ਇਹ ਸਭ ਪਾਗਲਪਨ ਹੈ। ਬੋਲਾਂ ਨੂੰ ਸ਼ਾਂਤੀ ਦੇ ਸਾਗਰ ਵਿੱਚ ਦਫਨਾਇਆ ਜਾ ਸਕਦਾ ਹੈ, ਜਿਹੜੇ ਕਬਰ ਵਿੱਚ ਹੀ ਦਫਨਾ ਸਕਦੇ ਹੋ ਮੁਰਦੇ ਨੂੰ। ਤੁਸੀਂ ਸ਼ਾਂਤੀ ਦਾ ਸਮੁੰਦਰ ਬਣ ਜਾਓ, ਆਪਣੇ ਹਿਰਦੇ ਵਿੱਚ ਥੋੜ੍ਹੀ ਸ਼ਾਂਤੀ ਨੂੰ ਗਹਿਰਾ ਕਰ ਲਓ, ਤਾਂ ਪਾਗਲਪਨ ਦੇ ਬੋਲ ਉਸ ਸ਼ਾਂਤੀ ਵਿੱਚ ਸਮਾ ਸਕਦੇ ਹੈ, ਨਹੀਂ ਤਾਂ ਨਹੀਂ ਸਮਾ ਸਕਦੇ। ਮਹਾਤਮਾ ਬੁੱਧ ਇੱਕ ਵਾਰ ਬੈਠੇ ਸਨ। ਅੱਜ ਬੁੱਧ ਪੂਰਨਿਮਾ ਨਾ, ਮੈਨੂੰ ਉਹਨਾਂ ਦੀ ਵੀ ਘਟਨਾ ਯਾਦ ਆ ਗਈ। ਮਹਾਤਮਾ ਬੁੱਧ ਬੈਠੇ ਸਨ, ਉਹਨਾਂ ਦੀਆਂ ਕਈ ਘਟਨਾਵਾਂ ਨੇ ਇਵੇਂ ਸਹਿਜ ਵਿੱਚ ਡਰ ਲੈਣ ਦੀਆਂ, ਸਹਿਜ ਵਿੱਚ ਕਬੋਲਾਂ ਨੂੰ ਵੀ ਸਹਿ ਜਾਣਾ, ਉਹਨਾਂ ਦੇ ਜੀਵਨ ਵਿੱਚ ਬਹੁਤ ਕਹਾਣੀਆਂ ਨੇ ਮਹਾਤਮਾ ਬੁੱਧ ਦੇ। ਇੱਕ ਦਿਨ ਜਾ ਰਹੇ ਨੇ, ਜਾ ਰਹੇ ਨੇ, ਪਿੰਡਾਂ ਦੇ ਲੋਕ ਉਹਨਾਂ ਦਾ ਸਵਾਗਤ ਕਰਨ ਰਾਹ ਵਿੱਚ ਆਉਂਦੇ ਸਨ। ਕੁਛ ਲੋਕ ਭਟਕਾਏ ਗਏ ਉਹਨਾਂ ਦੇ ਖਿਲਾਫ ਕਿ ਇਸ ਪਿੰਡ ਵਿੱਚ ਜਦੋਂ ਪਹੁੰਚਣ ਤੇ ਇਹਨਾਂ ਦਾ ਅਪਮਾਨ ਕਰਨਾ, ਅਪਸ਼ਬਦ ਕਹਿਣੇ ਨੇ, ਗਾਲੀਆਂ ਦੇਣੀਆਂ ਨੇ। ਇਵੇਂ ਹੋਇਆ, ਮਹਾਤਮਾ ਬੁੱਧ ਜਾ ਰਹੇ ਲੰਘੇ, ਉਹ ਪਿੰਡ ਵਾਲੇ ਕੁਛ ਲੋਕ ਤਾਂ ਸਤਿਕਾਰ ਵੀ ਕਰਨ ਆਏ, ਪਰ ਬਹੁਤੇ ਲੋਕ ਗਾਲੀਆਂ ਦੇਣ ਆਏ। ਮਹਾਤਮਾ ਬੁੱਧ ਚੁੱਪ ਸੁਣਦੇ ਰਹੇ। ਹੁਣ ਉਹ ਤਾਂ ਇੰਨਾ ਗਹਿਰਾ ਸਾਗਰ ਹੈ, ਉਹਦੇ ਵਿੱਚ ਕੰਕੜ ਡਿੱਗੇ, ਦੇਖੋ ਛੋਟਾ ਜਿਹੜਾ ਪਾਣੀ ਹੁੰਦਾ ਨਾ ਇੱਕ ਕਟੋਰੀ, ਉਹਦੇ 'ਚ ਬਹੁਤ ਹਲਕਾ ਜਿਹਾ ਕੰਕੜ ਡਿੱਗੇ ਤਾਂ ਉਹ ਘੱਟ ਹਿੱਲਦਾ ਹੈ। ਤੇ ਜੇ ਇੱਕ, ਇੱਕ ਕਿੱਲੋ ਪਾਣੀ ਵਿੱਚ ਪਾਈਆ ਵਜਨ ਦਾ ਪੱਥਰ ਸੁੱਟ ਦਿਓ, ਹਿੱਲਣਾ ਤਾਂ ਇੱਕ ਪਾਸੇ ਰਿਹਾ, ਅੱਧਾ ਕੁ ਬਾਹਰ ਵੀ ਡੁੱਲ ਜਾਏਗਾ। ਹਿੱਲਣਾ ਤਾਂ ਇੱਕ ਪਾਸੇ ਰਿਹਾ। ਕਹਿੰਦੇ ਧੁੱਪ ਵਿੱਚ ਤਪ ਤੱਤਾ ਹੋ ਜਾਂਦਾ ਪਾਣੀ, ਛਾਵੇਂ ਠੰਡਾ ਹੋ ਜਾਂਦਾ। ਚੁੱਲ੍ਹੇ ਤੇ ਰੱਖ ਦਿਓ, ਥੱਲੇ ਅੱਗ ਬਾਲ ਦਿਓ, ਗਰਮ ਹੋ ਜਾਂਦਾ। ਤੇ ਬਰਫ਼ ਪਾ ਦਿਓ ਵਿੱਚ, ਠੰਡੀ ਜਗ੍ਹਾ ਰੱਖ ਦਿਓ, ਫਰਿੱਜ ਵਿੱਚ ਰੱਖ ਦਿਓ, ਠੰਡਾ ਹੋ ਜਾਂਦਾ। ਪਰ ਕਹਿੰਦੇ ਜੇ ਤੱਤਾ ਹੁੰਦਾ ਤਾਂ ਵੀ ਪਰਉਪਕਾਰ ਲਈ, ਜੇ ਠੰਡਾ ਹੁੰਦਾ ਤਾਂ ਵੀ ਪਰਉਪਕਾਰ ਲਈ। ਜਦੋਂ ਇਸ ਨੂੰ ਗਰਮ ਕੀਤਾ ਜਾਂਦਾ ਤਾਂ ਵੀ ਆਪਣੇ ਸੁੱਖ ਵਾਸਤੇ, ਜਦੋਂ ਇਸ ਨੂੰ ਠੰਡਿਆਂ ਕੀਤਾ ਜਾਂਦਾ ਤਾਂ ਵੀ ਆਪਣੇ ਸੁੱਖ ਵਾਸਤੇ। ਤੱਤਾ ਹੋ ਕੇ ਵੀ ਸੁੱਖ ਦਿੰਦਾ ਹੈ, ਠੰਡਾ ਹੋ ਕੇ ਵੀ ਸੁੱਖ ਦਿੰਦਾ ਹੈ। ਜੇ ਤੂੰ ਤੱਤਾ ਹੋਵੇਂ, ਭਾਵ ਕਦੇ ਗੁੱਸੇ ਵਿੱਚ ਆਵੇਂ ਤੇ ਕਿਸੇ ਨੂੰ ਸੁੱਖ ਦੇਣ ਲਈ ਆਵੇਂ।
ਜਿਵੇਂ ਨਜਾਇਜ਼ ਕੋਈ ਕਿਸੇ ਨੂੰ ਤੰਗ ਕਰ ਰਿਹਾ ਹੈ, ਉਸ ਵੇਲੇ ਤੈਨੂੰ ਗੁੱਸਾ ਆ ਜਾਵੇ ਤੰਗ ਕਰਨ ਵਾਲੇ ਤੇ, ਤੇ ਜਿਸ ਨੂੰ ਜੋ ਤੰਗ ਕਰ ਰਿਹਾ, ਤਕਲੀਫ ਦੇ ਰਿਹਾ, ਉਹ ਹਟ ਗਿਆ ਨਾ, ਉਹਨੂੰ ਸੁੱਖ ਮਿਲ ਗਿਆ, ਉਹਨੂੰ ਸੁੱਖ ਮਿਲ ਗਿਆ। ਤੈਨੂੰ ਗੁੱਸਾ ਆਇਆ ਕਿਸੇ ਦੇ ਸੁੱਖ ਵਾਸਤੇ, ਤੇ ਜੇ ਤੂੰ ਠੰਡਾ ਹੋਇਆ, ਨਿਮਰਤਾ ਚ ਆਇਆ, ਚੁੱਪ ਰਿਹਾ, ਤਾਂ ਵੀ ਸੁੱਖ ਵਾਸਤੇ, ਤਾਂ ਵੀ ਸੁੱਖ ਵਾਸਤੇ। ਇਸੇ ਲਈ ਗੁਰੂ ਘਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਗੁੱਸੇ ਨੂੰ, ਜਿਹੜਾ ਕਿਸੇ ਦੇ ਸੁੱਖ ਵਾਸਤੇ ਕ੍ਰੋਧ ਆ ਜਾਏ, ਉਸ ਨੂੰ ਕ੍ਰੋਧ ਨਹੀਂ ਆਖਿਆ, ਉਸ ਨੂੰ ਵੀਰ ਰਸ ਆਖਿਆ, ਉਸ ਨੂੰ ਵੀਰ ਰਸ ਆਖਿਆ। ਇਹਨੂੰ ਵੀ ਰਸ ਆਖਿਆ, ਫਿਰ ਇਹਨੂੰ ਬੇਰਸ ਨਹੀਂ ਆਖਿਆ, ਇਹਨੂੰ ਵੀ ਰਸ ਆਖਿਆ। ਇਹ ਵੀਰ ਰਸ ਹੈ ਜਿਹੜਾ ਕਿਸੇ ਨੂੰ ਸੁੱਖ ਦੇ ਦੇਵੇ। ਉਹ ਤੇਰਾ ਵੀ ਭਲਾ ਹੋ ਗਿਆ ਉਸ ਗੁੱਸੇ ਨਾਲ। ਨਹੀਂ ਤਾਂ ਗੁੱਸਾ ਬੁ-, ਬੁਰਾ ਹੀ ਹੁੰਦਾ ਹੈ, ਆਪਣੇ ਆਪ ਦਾ ਵੀ ਬੁਰਾ, ਕਿਸੇ ਦਾ ਵੀ ਬੁਰਾ ਕਰਦਾ ਗੁੱਸਾ। ਸ਼ਾਸਤਰਾਂ ਵਿੱਚ ਤਾਂ ਲਿਖਿਆ ਗੁੱਸਾ ਗਿਆਨ ਨੂੰ ਹਰ ਲੈਂਦਾ। ਜਦੋਂ ਕ੍ਰੋਧ ਕਰੋ ਤਾਂ ਉਸ ਵੇਲੇ ਤੁਹਾਡੇ ਅੰਦਰ ਜੋਸ਼, ਜੋਸ਼ ਹੁੰਦਾ ਹੈ, ਹੋਸ਼ ਨਹੀਂ ਹੁੰਦਾ। ਜਿਸ ਵੇਲੇ ਕ੍ਰੋਧ ਆ ਜਾਏ, ਉਹ, ਉਹ ਗੱਲਾਂ ਤੁਸੀਂ ਆਪਣੇ ਪ੍ਰਿਯ ਜਨ ਨੂੰ ਕਹਿ ਜਾਂਦੇ ਹੋ ਜੋ ਨਹੀਂ ਕਹਿ ਸਕਦੇ ਕਦੇ। ਦੂਸਰੇ ਦਿਨ ਕਹਿੰਦੇ ਹੋ ਮੈਨੂੰ ਮੁਆਫ ਕਰਨਾ ਕਿਉਂਕਿ ਗੁੱਸੇ ਵਿੱਚ ਕਹੀਆਂ ਗਈਆਂ। ਗੁੱਸੇ ਵਿੱਚ, ਇਹਦਾ ਮਤਲਬ ਗੁੱਸੇ ਨੇ ਤੇਰੇ ਹੋਸ਼ ਕਾਇਮ ਨਹੀਂ ਰਹਿਣ ਦਿੱਤੇ। ਪਰ ਜੇ ਤੂੰ ਕਿਸੇ ਦੇ ਭਲੇ ਲਈ ਗੁੱਸਾ ਕਰੇ, ਉਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੀਰ ਰਸ ਕਹਿੰਦੇ ਨੇ। ਇਹ ਪਾਣੀ ਪਰ ਉਪਕਾਰ ਲਈ ਤੱਤਾ ਹੁੰਦਾ ਹੈ, ਪਰ ਉਪਕਾਰ ਲਈ ਠੰਡਾ ਹੁੰਦਾ ਹੈ। ਤਪਦਾ ਪਰ ਉਪਕਾਰ ਨੂੰ ਠੰਡੇ ਪਰ ਉਪਕਾਰ ਵਿਹਾਣੀ, ਅਗਨ ਬੁਝਾਏ ਤਪਤ ਵਿੱਚ। ਕਹਿੰਦੇ ਹੈਰਾਨੀ ਦੀ ਗੱਲ ਹੈ, ਕਿੰਨਾ ਵੀ ਪਾਣੀ ਤਪ ਜਾਏ ਉਹ ਅੱਗ ਨਹੀਂ ਲਗਾਉਂਦਾ, ਉਹ ਅੱਗ ਨੂੰ ਬੁਝਾਉਂਦਾ ਹੈ। ਪਾਣੀ ਉਬਲ ਜਾਏ, ਉਬਲਦਾ ਪਾਣੀ ਬਹੁਤ ਅੱਗ ਦੀ ਤਰ੍ਹਾਂ ਹੋਇਆ ਪਾਣੀ ਵੀ ਅੱਗ ਦੇ ਉੱਪਰ ਗਿਰ ਜਾਏ ਤੇ ਅੱਗ ਬੁਝਾਉਂਦਾ ਹੈ, ਅੱਗ ਬਣਦਾ ਨਹੀਂ, ਅੱਗ ਜਲਾਉਂਦਾ ਨਹੀਂ।
ਤੇ ਕਹਿੰਦੇ ਤੂੰ ਕਿਤਨਾ ਵੀ ਗੁੱਸੇ 'ਚ ਹੋਵੇਂ ਤੇ ਜੇ ਉੱਥੇ ਗੁੱਸੇ ਦੀ ਅੱਗ ਭੜਕ ਪਵੇ, ਤੇਰਾ ਗੁੱਸਾ ਉਸ ਅੱਗ ਨੂੰ ਬੁਝਾ ਦੇਵੇ, ਉਸ ਅੱਗ ਨੂੰ ਹੋਰ ਅੱਗ ਨਾ ਬਣਾ ਦੇਵੇ। ਭਾਵ ਐ ਗੁਰਸਿੱਖਾ, ਤੂੰ ਪੈਟਰੋਲ ਨਾ ਬਣੀ, ਪਾਣੀ ਹੀ ਬਣਿਆ ਰਹੀਂ। ਬਲਦੀ ਤੇ ਤੇਲ ਦਾ ਕੰਮ ਨਾ ਕਰੀਂ, ਬਲਦੀ ਤੇ ਪਾਣੀ ਦਾ ਕੰਮ ਕਰੀਂ। ਅਗਨ ਬੁਝਾਏ ਤਪਤ ਵਿੱਚ ਠੰਡਾ ਹੋਵੇ ਬਿਲਮ ਨਾਣੀ। ਠੰਡਾ ਹੁੰਦਿਆਂ ਦੇਰ ਨਹੀਂ ਲਾਉਂਦਾ। ਅਗਨ ਬੁਝਾਏ ਤਪਤ ਵਿੱਚ ਠੰਡਾ ਹੋਵੇ ਬਿਲਮ ਨਾ ਆਣੀ, ਠੰਡਾ ਹੋਵੇ ਬਿਲਮ ਨਾ ਆਣੀ। ਗੁਰ ਸਿੱਖੀ ਦੀ ਇਹ
ਇਹੋ ਨਿਸਾਣੀ, ਗੁਰਸਿੱਖੀ ਦੀ ਇਹੋ ਨਿਸਾਣੀ,
ਗੁਰ ਇਹੋ ਨਿਸਾਣੀ, ਇਹੋ ਨਿਸਾਣੀ, ਇਹੋ ਨਿਸਾਣੀ,
ਇਹੋ ਨਿਸਾਣੀ,
ਇਹੋ ਨਿਸਾਣੀ, ਇਹੋ ਨਿਸਾਣੀ, ਇਹੋ ਨਿਸਾਣੀ।
ਇਹੋ ਨਿਸਾਣੀ।
ਗੁਰ ਸਿੱਖੀ ਦੀ ਇਹੋ ਨਿਸਾਣੀ, ਗੁਰ ਸਿੱਖੀ ਦੀ ਇਹੋ ਨਿਸਾਣੀ। ਗੁਰਮੁਖ ਹਉਮੈ ਪਰਗਰ ਇਹ ਨਿਸਾਣੀ, ਗੁਰਮੁਖ ਹਉਮੈ ਪਰਗਰੇ ਮਨ ਭਾਵੇ ਖਸਮੇ ਦਾ ਭਾਣਾ, ਇਹ ਨਿਸ਼ਾਨੀ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਵੱਲ ਮੁਖ ਸਦਾ ਕਰਕੇ ਹਉਮੈ ਨੂੰ ਤਿਆਗ ਦੇਣਾ ਤੇ ਮਨ ਵਿੱਚ ਖਸਮੇ ਦਾ ਭਾਣਾ ਹਰ ਸਮੇਂ ਚੰਗਾ ਲੱਗਣਾ। ਜੋ ਉਹ ਕਰਦਾ ਹੈ ਉਹ ਠੀਕ ਕਰਦਾ ਹੈ। ਐਵੇਂ ਮਨ ਦੀ ਅਵਸਥਾ ਰਹਿਣੀ, ਇਹ ਨਿਸ਼ਾਨੀ ਹੈ ਗੁਰਸਿੱਖੀ। ਪੈਰੀ ਪੈ ਪਾ ਖਾਕ ਹੋਏ, ਦਰਗਹਿ ਪਾਵੇ ਮਾਣ ਨਿਮਾਣਾ। ਕਹਿੰਦੇ ਜਿਹੜਾ ਸਿੱਖ ਦਿਸੇ ਇਉਂ ਦਿਲ ਕਰੇ ਇਹਦੇ ਪੈਰਾਂ ਤੇ ਪੈ ਜਾਵਾਂ। ਪੈਰੀਂ ਪੈ ਪਾ ਖਾਕ ਹੋਏ, ਪੈਰਾਂ ਦੀ ਧੂੜ ਦੀ ਤਰ੍ਹਾਂ ਮੈਂ ਲਿਪਟ ਜਾਵਾਂ ਇਹਦੇ ਚਰਨਾਂ ਨਾਲ। ਇਉਂ ਮਨ ਦੀ ਅਵਸਥਾ ਬਣ ਜਾਏ, ਕਿਉਂਕਿ ਦਰਗਾਹ ਵਿੱਚ ਮਾਣ ਨਿਮਾਣੇ ਪਾਉਂਦੇ ਨੇ, ਨਿਮਾਣੇ ਪਾਉਂਦੇ ਨੇ ਦਰਗਾਹ ਵਿੱਚ ਮਾਣ। ਮਹਾਰਾਜਾ ਰਣਜੀਤ ਸਿੰਘ ਇੱਕ ਵਾਰ ਬੈਠੇ ਸਨ। ਮਹਾਰਾਜਾ ਰਣਜੀਤ ਸਿੰਘ ਵਿੱਚ ਵੀ ਦਾਨੇ ਪੁਰਸ਼ਾਂ ਨੇ ਨਿਮਰਤਾ ਦਾ ਗੁਣ ਮੰਨਿਆ ਕਿ ਮਹਾਰਾਜਾ ਹੁੰਦਿਆਂ ਹੋਇਆਂ ਵੀ ਉਹਦੇ ਵਿੱਚ ਇਹ ਸਿੱਖੀ ਵਾਲੇ ਗੁਣ, ਨਿਮਰਤਾ। ਬਾਹਰੋਂ ਕੋਈ ਪੱਥਰ ਆ ਕੇ ਵੱਜਿਆ, ਆਪਣੇ ਖੁੱਲੇ ਮੈਦਾਨ 'ਚ ਬੈਠੇ ਨੇ, ਉਹਨਾਂ ਦੇ ਅੰਗ ਰਕਸ਼ਕ ਸਿਪਾਹੀ ਗਏ, ਵੇਖਿਆ ਬੱਚੇ ਖੇਲਦੇ ਸਨ। ਬੜੀ ਚਿੰਤਾ ਹੋਈ, ਮਹਾਰਾਜੇ ਨੂੰ ਅੰਦਰ ਆ ਕੇ ਪੱਥਰ ਵੱਜਿਆ, ਕੱਲ ਆ ਕੇ ਕੋਈ ਗੋਲੀ ਵੀ ਮਾਰ ਸਕਦਾ ਹੈ। ਜਦੋਂ ਉਹਨਾਂ ਬੱਚਿਆਂ ਨੂੰ ਫੜ ਕੇ ਲਿਆਂਦਾ ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਹਾਂ ਬੱਚਿਓ, ਤੁਸੀਂ ਪੱਥਰ ਕਿਉਂ ਮਾਰਿਆ? ਕਿਉਂਕਿ ਕੋਈ ਕਹਿ ਰਹੇ ਸੀ ਇਹਨਾਂ ਦੇ ਮਾਪਿਆਂ ਨੂੰ ਬੁਲਾਇਆ ਜਾਵੇ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਤੇ ਮਹਾਰਾਜਾ ਕਹਿਣ ਲੱਗਾ, ਨਹੀਂ, ਮੈਨੂੰ ਗੱਲ ਕਰ ਲੈਣ ਦਿਓ। ਮਾਪੇ ਵੀ ਆ ਗਏ, ਫਿਕਰਮੰਦ ਹੋਏ ਕਿ ਸਾਡੇ ਬੱਚਿਆਂ ਤੋਂ ਮਹਾਰਾਜਾ ਰਣਜੀਤ ਸਿੰਘ ਨੂੰ ਪੱਥਰ ਵੱਜਿਆ।
ਮਹਾਰਾਜਾ ਰਣਜੀਤ ਸਿੰਘ ਪੁੱਛਦਾ, ਬੱਚਿਓ ਤੁਸੀਂ ਪੱਥਰ ਕਿਉਂ ਮਾਰਿਆ? ਉਹ ਕਹਿਣ ਲੱਗੇ ਜੀ ਅਸੀਂ ਬਾਹਰ ਜੋ ਬੇਰੀ ਹੈ ਉਸ ਨੂੰ ਪੱਥਰ ਮਾਰਦੇ ਸੀ। ਕਹਿੰਦਾ ਕਿਉਂ ਮਾਰਦੇ ਸੀ? ਕਹਿੰਦੇ ਜੀ ਪੱਥਰ ਮਾਰਦੇ ਸੀ ਤੇ ਬੇਰ ਡਿੱਗਦੇ ਸੀ, ਅਸੀਂ ਖਾਂਦੇ ਸੀ, ਉਹ ਪੱਥਰ ਤੁਹਾਡੇ ਵੱਲ ਆ ਗਿਆ। ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਾ ਵੀ ਸਾਰੇ ਬੈਠ ਜਾਓ। ਕਹਿੰਦਾ ਹੁਣ ਚੰਗੇ ਚੰਗੇ ਭੋਜਨ ਲਿਆਓ ਜੋ ਬੱਚਿਆਂ ਨੂੰ ਚੰਗੇ ਲੱਗਦੇ ਐ, ਉਹ ਇਹਨਾਂ ਨੂੰ ਖਵਾਓ। ਸਾਰੇ ਬੜੇ ਹੈਰਾਨ, ਕਿੱਥੇ ਸਜ਼ਾ ਦੀ ਗੱਲ ਹੋ ਰਹੀ ਹੈ, ਕਿੱਥੇ ਮਹਾਰਾਜਾ ਰਣਜੀਤ ਸਿੰਘ ਇਹਨਾਂ ਨੂੰ ਚੰਗੇ ਚੰਗੇ ਭੋਜਨਾਂ ਦੀ ਗੱਲ ਕਰ ਰਿਹਾ। ਮਹਾਰਾਜ ਇਹ ਕਿਉਂ? ਕਹਿਣ ਲੱਗਾ ਇੱਕ ਦਰਖਤ ਜੇ ਪੱਥਰ ਵੱਜੇ ਉਹ ਖਾਣ ਨੂੰ ਦਿੰਦਾ ਹੈ, ਓਏ ਇੱਕ ਸਿੱਖ ਨੂੰ ਇਹਨਾਂ ਨੇ ਪੱਥਰ ਮਾਰਿਆ, ਉਹ ਇਹਨਾਂ ਨੂੰ ਸਜ਼ਾ ਦੇਵੇ? ਗਲਤੀ ਨਾਲ ਆ ਲੱਗਿਆ ਪੱਥਰ, ਉਹ ਮਾਰਿਆ ਸੀ ਬੇਰ ਖਾਣ ਲਈ ਇਹਨਾਂ ਨੇ, ਉਹ ਪੱਥਰ ਮੈਨੂੰ ਵੱਜੇ, ਮੈਂ ਇਹਨਾਂ ਨੂੰ ਥੱਪੜ ਦਿਆਂ? ਨਹੀਂ। ਮੈਂ ਇਹਨਾਂ ਨੂੰ ਸਜ਼ਾ ਦਿਆਂ? ਨਹੀਂ। ਮੈਂ ਵੀ ਇਹਨਾਂ ਨੂੰ ਫਲ ਦਿਆਂਗਾ। ਇਹ ਹੈ ਮਨ ਦੀ ਨਿਮਰਤਾ, ਕਿਉਂਕਿ ਦਰਗਹਿ ਪਾਵੈ ਮਾਣ ਨਿਮਾਣਾ।